ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH ਆ। ਘਰ ਵਿੱਚ ਦਾਖਲ ਹੋ ਕੇ ਅਣਅਧਿਕਾਰਤ ਹਥਿਆਰਾਂ ਨਾਲ ਕੀਤਾ ਹਮਲਾ, ਪੂਰਾ ਪਰਿਵਾਰ ਜ਼ਖਮੀ। ਪੁਲਿਸ ਵੱਲੋਂ ਖਾਲੀ ਕਾਗਜ਼ਾਂ ਤੇ ਸਾਈਨ ਕਰਵਾਉਣ ਉਪਰੰਤ ਨਹੀਂ ਕੀਤੀ ਜਾ ਰਹੀ ਕਾਨੂੰਨੀ ਕਾਰਵਾਈ। ਐਸਐਚਓ ਵੱਲੋਂ ਜਲਦੀ ਹੀ ਕਾਰਵਾਈ ਕਰਨ ਦਾ ਦਿੱਤਾ ਭਰੋਸਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਥਾਣਾ ਸਦਰ ਅਧੀਨ ਆਉਂਦੇ ਪਿੰਡ ਬਰਕੰਦੀ ਵਿਖੇ ਬੀਤੇ ਦਿਨੀ ਕੁਝ ਵਿਅਕਤੀਆਂ ਵੱਲੋਂ ਅਣਅਧਿਕਾਰਤ ਹਥਿਆਰਾਂ ਨਾਲ ਲੈਸ ਹੋ ਕੇ ਚਾਰ ਵਿਅਕਤੀਆਂ ਵੱਲੋਂ ਘਰ ਵਿੱਚ ਦਾਖਲ ਹੋ ਕੇ ਪੂਰੇ ਪਰਿਵਾਰ ਦੀ ਬੁਰੀ ਤਰ੍ਹਾਂ ਮਾਰ ਕੁਟਾਈ ਕੀਤੀ ਗਈ ਅਤੇ ਪਰਿਵਾਰ ਦੇ ਇੱਕ ਲੜਕੇ ਜਤਿੰਦਰ ਸਿੰਘ ਨੂੰ ਜਾਨੋਂ ਮਾਰਨ ਤੱਕ ਦੀ ਕੋਸ਼ਿਸ਼ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਐਸਐਚਓ ਮਲਕੀਤ ਸਿੰਘ ਥਾਣਾ ਸਦਰ ਮੁਕਤਸਰ ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਪੀੜਤ ਪਰਿਵਾਰ ਨੂੰ ਜਲਦੀ ਹੀ ਇਨਸਾਫ ਦਿਵਾਉਣ ਦਾ ਭਰੋਸਾ ਦਿੱਤਾ। ਦੂਸਰੇ ਪਾਸੇ ਜ਼ਖਮੀ ਜਤਿੰਦਰ ਸਿੰਘ ਪੁੱਤਰ ਪੱਪਾ ਸਿੰਘ ਵਾਸੀ ਬਰਕੰਦੀ ਵੱਲੋਂ ਪੁਲਿਸ ਤੇ ਦੋਸ਼ ਲਾਉਂਦਿਆਂ ਦੱਸਿਆ ਕਿ ਪੁਲਿਸ ਪੁਲਿਸ ਸਾਡੇ ਕੋਲੋਂ ਖਾਲੀ ਕਾਗਜ਼ਾਂ ਤੇ ਦਸਤਖਤ ਕਰਵਾਉਣ ਦੇ ਬਾਵਜੂਦ ਵੀ ਹਮਲਾਵਰਾਂ ਦੇ ਹਮਲਾਵਰਾਂ ਤੇ ਕਾਨੂੰਨੀ ਕਾਰਵਾਈ ਨਹੀਂ ਕਰਦੀ। ਪੀੜਤ ਪਰਿਵਾਰ ਵੱਲੋਂ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਇਨਸਾਫ ਦੀ ਮੰਗ ਕੀਤੀ ਗਈ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ। ਫਿਰ ਇਹ ਕੀ ਨਾਮ ਆ ਆਪਣਾ?
ਜਤਿੰਦਰ।
ਥੋੜਾ ਉੱਚੀ ਬੋਲੋ।
ਜਤਿੰਦਰ ਜੀ।
ਹੈ ਜੀ?
ਜਤਿੰਦਰ।
ਜਤਿੰਦਰ, ਕੀ ਹੋਇਆ, ਕੀ ਗੱਲ ਆ?
ਗੱਲ ਕੰਮ ਤੋਂ ਆਏ ਸੀ ਘਰੇ।
ਕਿਹੜਾ ਪਿੰਡ, ਕਿਹੜਾ?
ਬਰਕੰਦੀ ਪਿੰਡ।
ਅੱਛਾ, ਕੰਮ ਤੋਂ ਆਏ ਸੀ, ਫਿਰ ਕੀ ਆ, ਫਿਰ ਕੀ ਹੋਇਆ?
ਹਾਂਜੀ। ਜ਼ਿਮੀਂਦਾਰਾਂ ਦੇ ਕੰਮ 'ਤੇ ਗਿਆ ਸੀ, ਘਰੇ ਆ ਕੇ ਮੈਂ ਨਹਾ ਨੂਹ ਕੇ ਆ ਗਿਆ ਸੀ ਘਰੇ।
ਹੂੰ।
ਅਤੇ ਉਹ ਤੋਂ ਬਾਅਦ ਲੜਾਈ ਕਿਤੇ ਹੋਰ ਦੀ ਸੀ।
ਹੂੰ।
ਅਤੇ ਮੈਂ ਬਾਹਰ 'ਚ ਬਹਿ ਗਿਆ ਜੀ।
ਹੂੰ।
ਉੱਧਰੋਂ ਪਿੰਡ ਦੇ ਮੁੰਡੇ।
ਕੌਣ ਸੀ, ਨਾਂ ਨੂੰ ਹੈ ਤੇ ਯਾਦ ਕੋਈ?
ਹਾਂਜੀ।
ਕਈ ਤੇ ਕੌਣ ਸੀ?
ਇੱਕ ਤਾਂ ਕੁਲਵੰਤ ਸੀਗਾ ਜੀ।
ਹੂੰ।
ਅਤੇ ਇੱਕ ਹਰਸ਼ਵਿੰਦਰ ਸੀਗਾ ਜੀ।
ਹੂੰ।
ਇੱਕ ਮੁੰਡੂ ਸੀਗਾ ਜੀ।
ਹੂੰ।
ਇੱਕ ਕੱਟੂ ਸੀਗਾ ਜੀ।
ਫਿਰ ਕੀ ਹੋਇਆ?
ਉਹਨਾਂ ਨੇ ਗਰਾਰੀਆਂ ਮਾਰੀਆਂ ਸਿਰ 'ਤੇ ਜੀ ਮੇਰੇ।
ਹੂੰ।
ਗਰਾਰੀਆਂ ਮਾਰੀਆਂ ਜੀ ਸਿਰ 'ਤੇ।
ਕੀ ਮਾਰਿਆ?
ਇੱਕ ਗਰਾਰੀ ਮਾਰੀ, ਕਿਰਪਾਨਾਂ ਸੀ ਉਹਨਾਂ ਕੋਲ।
ਅੱਛਾ, ਕੋਈ ਨਿੱਜੀ ਦੁਸ਼ਮਣੀ ਸੀ ਇਹਨਾਂ ਨਾਲ?
ਨਹੀਂ, ਸਾਡਾ ਕੋਈ ਰੋਲ ਨਹੀਂ ਸੀ ਉਹਨਾਂ ਨਾਲ। ਮੈਂ ਤਾਂ ਕੰਮ ਤੋਂ ਆ ਕੇ ਘਰੇ ਬੈਠਾ, ਸਾਡੇ ਸਾਰੇ ਮਤਲਬ ਘਰਦਿਆਂ ਨੂੰ ਸਾਰਿਆਂ ਨੂੰ ਕੁੱਟਮਾਰੀ ਕੀਤੀ, ਮੇਰੀ ਮੰਮੀ ਦੇ ਕੱਪੜੇ ਕੁੱਪੜੇ ਪਾੜ ਤੇ, ਨਾਲੇ ਸਾਡੇ ਪੈਸੇ ਚੱਕ ਕੇ ਲੈ ਗਏ।
ਅੱਛਾ। ਸਾਰੇ। ਅੱਛਾ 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 ਅੱਛਾ, ਫਿਰ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਕੋਈ?
ਹਾਂਜੀ। ਕਾਰਵਾਈ ਪੁਲਿਸ ਨੇ ਕੀ ਜੀ, ਇੱਥੋਂ ਐਮ ਉਹ ਹੀ ਭੇਜਦੇ ਪਏ ਜੀ।
ਹੈਂ?
ਡਾਕਟਰ ਭੇ ਪੁਲਿਸ ਮੁਲਾਜ਼ਮ ਹੁਣੇ ਆਇਆ ਸੀ ਜੀ।
ਕੀ ਆਂਦਾ ਫਿਰ?
ਪੁਲਿਸ ਮੁਲਾਜ਼ਮ ਇਕੱਲੇ ਸਾਈਨ ਕਰਵਾ ਕੇ ਲੈ ਜਾਂਦਾ, ਦੋ ਵਾਰੀ ਆਇਆ ਜੀ।
ਸਾਈਨ ਕਾਹਦੇ ਤੋਂ ਕਰਦੇ ਹੋ ਤੁਸੀਂ ਖਾਲੀ ਕਾਗਜ਼ਾਂ ਤੇ?
ਖਾਲੀ ਕਾਗਜ਼ਾਂ ਦੇ ਸਾਈਨ ਮੈਂ ਆਖਿਆ ਨਹੀਂ ਕਰਨਾ, ਉਹ ਕਹਿੰਦਾ ਪੜ੍ਹ ਲਾ ਤੂੰ, ਕੁਛ ਵੀ ਨਹੀਂ ਲਿਖਿਆ ਇਹਦੇ 'ਚ। ਉਹ ਕਹਿੰਦਾ ਇੱਧਰੋਂ ਉਹ ਹੀ ਭੇਜਦੇ ਪਏ।
ਅੱਛਾ, ਹੁਣ
ਡਾਕਟਰ ਭੇਜਣਗੇ, ਆਨਲਾਈਨ ਮੇਲ ਭੇਜਣਗੇ ਤਾਂ ਫੇਰ ਕਹਿੰਦਾ ਉਹ ਕਾਰਵਾਈ ਹੋਊਗੀ।
ਕੀ ਚਾਹੁੰਦੇ ਹੋ?
ਪਰਚਾ ਕਰਵਾਉਣਾ।
ਹੂੰ?
ਪਰਚਾ ਕਰਵਾਉਣਾ ਜੀ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਹੈਲੋ।
ਸਰਦਾਰ ਮਲਕੀਤ ਸਿੰਘ ਜੀ, ਐਸਐਚਓ ਸ੍ਰੀ ਮੁਕਤਸਰ ਸਾਹਿਬ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ SATNAM SINGH ਪੱਤਰਕਾਰ, ਟਾਈਗਰ ਪੰਜਾਬ ਨਿਊਜ਼ ਚੈਨਲ ਤੋਂ ਗੱਲ ਕਰ ਰਿਹਾ ਸੀ।
ਹਾਂਜੀ, ਕਿੱਥੋਂ ਜੀ?
ਟਾਈਗਰ ਪੰਜਾਬ ਨਿਊਜ਼ ਚੈਨਲ ਤੋਂ ਗੱਲ ਕਰ ਰਿਹਾ ਸੀ, SATNAM SINGH.
ਅੱਛਾ, ਕਿਹੜਾ area?
Tiger Punjab news channel ਜੀ।
ਏਰੀਆ ਕਿਹੜਾ ਜੀ?
ਹਾਂਜੀ,
ਏਰੀਆ ਕਿਹੜਾ ਤੁਹਾਡਾ?
ਬਰੀ ਵਾਲਾ, ਬਰੀ ਵਾਲਾ ਮੁਕਤਸਰ ਸਾਹਿਬ।
ਅੱਛਾ ਜੀ।
ਆਹੋ ਸਰ, ਇੱਕ ਥੋੜ੍ਹਾ ਜਿਹਾ ਸੀਗਾ ਪੁੱਛਣਾ ਸੀਗਾ ਵੀ ਜਤਿੰਦਰ ਸਿੰਘ ਸਨ ਆਫ ਪੱਪਾ ਸਿੰਘ ਵਾ- ਪਿੰਡ ਬਰਕੰਦੀ ਤੋਂ ਕੋਈ ਲੜਾਈ ਹੋਈ ਹੈ ਜੀ,
ਅੱਛਾ ਜੀ।
ਤੇ ਇਹਦੇ 'ਚ ਕਾਰਵਾਈ ਕੋਈ ਹੋਈ ਕਿ ਅਜੇ ਤੱਕ ਨਹੀਂ ਹੋਈ?
ਕਦੋਂ ਕਦੋਂ ਲੜਾਈ ਹੋਈ ਆ?
ਚਾਰ ਪੰਜ ਦਿਨ ਹੋ ਗਏ ਜੀ।
ਅੱਛਾ, ਇਹਨਾਂ ਨੂੰ ਤਫਤੀਸ਼ੀ ਅਫਸਰ ਨੂੰ ਪੁੱਛਣਾ ਪੈਣਾ, ਕਿਹੜੇ ਕਿਹੜੇ ਤਫਤੀਸ਼ੀ ਅਫਸਰ ਕੋਲੇ।
ਉਹ ਸਰ ਦਾਖਲ ਨੇ ਇੱਥੇ ਸਿਵਲ ਹਸਪੀਟਲ, ਤੇ ਉਹ ਕਹਿੰਦੇ ਵੀ ਪੁਲਿਸ ਆਉਂਦੀ ਤੇ ਖਾਲੀ ਕਾਗਜ਼ਾਂ ਤੇ ਸਾਈਨ ਕਰਾ ਕੇ ਲੈ ਜਾਂਦੀ, ਪਰ ਕਾਰਵਾਈ ਕੋਈ ਨਹੀਂ ਪਾਈ ਅਜੇ ਤੱਕ।
ਐ ਐ ਖਾਲੀ ਕਾਗਜ਼ ਤੇ ਕਿ ਸਾਈਨ ਕਰਦੇ ਨੇ ਖਾਲੀ ਕਾਗਜ਼ ਤੋਂ? ਇਹ ਇਹ ਜਦੋਂ ਇਹਨਾਂ ਨੂੰ ਪਤਾ ਖਾਲੀ ਕਾਗਜ਼ ਤੇ ਕਿਉਂ ਸਾਈਨ ਕਰਦੇ ਆ? ਗਲਤੀ ਇਹਨਾਂ ਦੀ ਹੈ।
ਹੂੰ, ਠੀਕ ਹੈ। ਤੇ ਉਹ ਉਹ ਸਰ ਇਸ ਤਰ੍ਹਾਂ ਹੈ ਵੀ ਉਹ ਕਹਿੰਦੇ ਆ ਵੀ ਹੁਣ ਸਾਨੂੰ ਅਨਪੜ੍ਹ ਬੰਦੇ।
ਹਾਂ ਹਾਂ ਹਾਂ। ਨਹੀਂ ਨਹੀਂ, ਪ- ਪਤਾ ਕੀ ਆ ਨਾ, ਪੱਤਰ ਤੁਸੀਂ ਚਲੋ ਗੱਲ ਕੰਮ ਕਰਦੇ ਹੋ ਪੱਤਰਕਾਰ ਸਾਹਿਬ, ਗੱਲ ਇਹ ਆ ਵੀ ਇਹ ਇਹ ਤਾਂ ਫਿਰ ਇਹਨਾਂ ਦੀ ਗਲਤੀ ਹੈ ਨਾ, ਮੈਨੂੰ ਉਹਨਾਂ ਨੂੰ ਕਿਹਾ ਸਾਨੂੰ ਪੜ੍ਹ ਕੇ ਸੁਣਾਓ ਕੀ ਲਿਖਿਆ ਕੀ ਨਹੀਂ।
ਹੂੰ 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 ਅਨਪੜ੍ਹ ਆ ਜੀ, ਮਜ਼ਦੂਰ ਪਰਿਵਾਰ ਆ, ਅਨਪੜ੍ਹ ਆ ਬਿਲਕੁਲ।
ਇਹ ਤਾਂ ਕਹਿੰਦਾ ਹਾਂ ਹਾਂ। ਅੱਛਾ, ਚਲੋ ਕੋਈ ਨਹੀਂ, ਕੋਈ ਗੱਲ ਨਹੀਂ, ਮਤਲਬ ਫਿਰ ਵੀ ਜਿਹੜਾ ਇਹ ਕੋਈ ਹੈਗਾ ਥਾਣੇਦਾਰ ਕੋਲ ਮੈਂ ਕਹਿ ਦਿੰਦਾ, ਕਾਰਵਾਈ ਕਰਵਾ ਦਿੰਦਾ ਕੋਈ।
ਹਾਂਜੀ, Thank you.
ਠੀਕ ਹੈ ਸਰ।